Punjab ਦੀ ਸੱਤਾ ਸੰਭਾਲਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਸਿੱਖਿਆ ਦਾ ਮਿਆਰ ਨੂੰ ਉਹਨਾਂ ਵੱਲੋਂ ਉੱਚ ਚੱਕਣ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਕੋਈ ਕਸਰ ਨਹੀਂ ਛੱਡੀ ਜਾਵੇਗੀ, ਅਤੇ ਅੱਜ ਉਹ ਵਾਅਦਾ ਪੂਰਾ ਹੁੰਦਾ ਨਜ਼ਰ ਵੀ ਆ ਰਿਹਾ ਹੈ, ਜਿਹਦੀ ਤਾਜ਼ਾ ਮਿਸਾਲ ਵਿਧਾਨ ਸਭਾ ਹਲਕਾ ਤਰਨਤਾਰਨ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਹਲਕੇ ਦੇ ਪੰਜ ਸਰਕਾਰੀ ਹਾਈ ਅਤੇ ਐਲੀਮੈਂਟਰੀ ਸਕੂਲ ਦੀ ਬਿਲਡਿੰਗ ਨੂੰ ਤਕਰੀਬਨ 1.5 ਕਰੋੜ ਦੀ ਲਾਗਤ ਨਾਲ ਅਪਡੇਟ ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਵੱਡੀ ਕ੍ਰਾਂਤੀ ਲਿਆਂਦੀ ਜਾ ਰਹੀ ਹੈ ਅਤੇ ਅੱਜ ਇਸ ਦੇ ਚਲਦਿਆਂ ਪੰਜ ਸਕੂਲਾਂ ਨੂੰ ਅਪਡੇਟ ਕੀਤਾ ਗਿਆ ਹੈ, ਜਿਹਦੇ ਨਵੇਂ ਕਮਰੇ, ਨਵੇਂ ਪਖਾਨੇ, ਸਕੂਲਾਂ ਦੀ ਚਾਰ ਦੀਵਾਰੀ ਅਤੇ ਆਧੁਨਿਕ ਢੰਗਾਂ ਨਾਲ ਲੈਸ ਪ੍ਰਯੋਗਸ਼ਾਲਾ ਬਣਾਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਹਲਕਾ ਤਰਨਤਾਰਨ ਦੇ ਵਿਕਾਸ ਦੇ ਕੋਈ ਕਸਰ ਨਹੀਂ ਛੱਡੀ ਜਾਵੇਗੀ। ਹੋਰ ਕੀ ਕੁਝ ਕਿਹਾ ਉਹਨਾਂ ਨੇ ਅਤੇ ਉਹਨਾਂ ਦੇ ਨਾਲ ਆਏ ਵਿਅਕਤੀਆਂ ਨੇ, ਤੁਸੀਂ ਆਪ ਦੇਖੋ ਸੁਣੋ।
ਜਦੋਂ ਦੀ ਵੀ ਮਾਨ ਸਰਕਾਰ ਆਈ ਆ, ਸਕੂਲਾਂ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਸੁਧਾਰ ਹੋ ਰਹੇ ਆ। ਸਿਹਤ ਵਿਭਾਗ ਦੇ ਵਿੱਚ ਬਹੁਤ ਵੱਡੇ ਸੁਧਾਰ ਹੋ ਰਹੇ ਨੇ। ਬਹੁਤ ਸਾਰੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਜਿਹੜੀਆਂ ਨਹੀਂ ਸੀ, ਉਹ ਬਣਾਈਆਂ ਗਈਆਂ ਨੇ। ਖੇਡਾਂ ਦੀਆਂ ਜਿਹੜੀਆਂ ਗਰਾਊਂਡਾਂ ਨੇ, ਉਹਨਾਂ ਨੂੰ ਸੁਧਾਰਿਆ ਜਾ ਰਿਹਾ। ਜਿੱਥੇ ਕਮਰਿਆਂ ਦੀ ਘਾਟ ਸੀ, ਉੱਥੇ ਸਮਾਰਟ ਕਲਾਸਰੂਮ ਬਣਾਏ ਆ, ਜਿਹਦੇ ਵਿੱਚ ਪ੍ਰੋਜੈਕਟਰ ਲੱਗੇ ਨੇ। ਬਹੁਤ ਵਧੀਆ ਜਿਹੜੇ ਆ ਡੈਸਕ ਬੈਂਚ ਜਿਹੜੇ ਨੇ ਬਹਿਣ ਨੂੰ ਸਟੂਡੈਂਟ ਨੂੰ ਮੁਹੱਈਆ ਕੀਤੇ ਗਏ ਨੇ। ਹਰ ਸਹੂਲਤ ਜਿਹੜੀ ਆ ਉਹ ਦਿੱਤੀ ਗਈ ਹੈ, ਜਿਹੜੀ ਕਿ ਪ੍ਰਾਈਵੇਟ ਸਕੂਲਾਂ 'ਚ ਪਹਿਲਾਂ ਕਹਿੰਦੇ ਸੀ ਵੀ ਹੁੰਦੀਆਂ ਸਹੂਲਤਾਂ। ਅੱਜ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ ਗੀ ਰਹਿ ਗਈ ਕਿ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਨਾ ਹੋਵੇ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੋਵੇ। ਅਧਿਆਪਕਾਂ ਦੀ ਘਾਟ ਨੂੰ ਜਿਹੜਾ ਵਾ ਪੂਰਾ ਕੀਤਾ ਜਾ ਰਿਹਾ ਵਾ। ਪੜ੍ਹਾਈ ਦਾ ਮਿਆਰ ਜਿਹੜਾ ਉਹਨੂੰ ਉੱਚਾ ਚੁੱਕਿਆ ਜਾ ਰਿਹਾ। ਅਧਿਆਪਕਾਂ ਨੂੰ, ਟੀਚਰਾਂ ਨੂੰ, ਪ੍ਰਿੰਸੀਪਲਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦਵਾਈ ਜਾ ਰਹੀ ਆ ਅਤੇ ਉਹਦੇ ਵਿੱਚ ਜਿਹੜਾ ਵਾ ਤਾਂ ਕਿ ਉਹ ਚੰਗੀ ਜਿਹੜੀ ਆ ਮਿਆਰੀ ਸਿੱਖਿਆ ਇੱਥੇ ਪ੍ਰਦਾਨ ਕਰ ਸਕਣ। ਜਿਹੜੇ ਸਕੂਲਾਂ ਦੀ ਦਿੱਖ ਸੁਧਾਰੀ ਜਾ ਰਹੀ ਆ। ਸੋ ਇਸ ਕਰਕੇ ਇੱਕ ਸਿੱਖਿਆ ਦੀ ਕ੍ਰਾਂਤੀ ਹੈ। ਜਿੰਨਾ ਚਿਰ ਤੱਕ ਸਾਡੇ ਜਿਹੜੇ ਸ਼ਹਿਰੀ ਨੇ ਉਹ ਪੜ੍ਹੇ ਲਿਖੇ ਨਹੀਂ ਹੋਣਗੇ, ਓਨਾ ਚਿਰ ਤਰੱਕੀ ਨਹੀਂ ਹੋ ਸਕਦੀ। ਜੇਕਰ ਤੁਸੀਂ ਦੇਖ ਲਓ, ਕੋਈ ਪੜ੍ਹਿਆ ਲਿਖਿਆ ਨਹੀਂ ਗਾ, ਉਹਦਾ ਜੇ ਰਿਕਸ਼ਾ ਚਲਾਉਂਦਾ ਸੀ ਬਾਪ, ਅਤੇ ਉਹ ਅੱਗੇ ਬੱਚੇ ਵੀ ਰਿਕਸ਼ਾ ਚਲਾ ਰਹੇ ਨੇ। ਜੇ ਕੋਈ ਰੇਹੜੀ ਲਾਉਂਦਾ ਸੀ, ਉਹਦੇ ਬੱਚੇ ਵੀ ਰੇਹੜੀ ਲਗਾ ਰਹੇ ਨੇ। ਪਰ ਜਿਸ ਪਰਿਵਾਰ 'ਚੋਂ ਕੋਈ ਪੜ੍ਹ ਲਿਖ ਗਿਆ, ਉੱਥੇ ਜਿਹੜੀ ਆ ਖੁਸ਼ਹਾਲੀ ਜ਼ਰੂਰ ਆਈ ਆ, ਤਰੱਕੀ ਜ਼ਰੂਰ ਆਈ ਆ। ਸੋ ਇਹ ਜਿਹੜਾ ਖੁਸ਼ਹਾਲੀ ਤਰੱਕੀ ਵਾਸਤੇ ਸੂਬੇ ਦੀ ਪੜ੍ਹਾਈ ਜਿਹੜੀ ਬੜੀ ਜ਼ਰੂਰੀ ਹੈ, ਜਿਹਨੂੰ ਮਾਨ ਸਰਕਾਰ ਨੇ ਆਪਣਾ ਵਾਅਦਾ ਜਿਹੜਾ ਉਹ ਪੂਰਾ ਕੀਤਾ ਵਾ, ਕਰ ਰਹੀ ਆ। ਦਿਨ ਬ ਦਿਨ ਜਿਹੜਾ ਵਾ ਉਹ ਜਿਹੜੀ ਸਕੂਲ ਨੇ ਉਹਨਾਂ ਦੀ ਹਾਲਤ ਸੁਧਾਰੀ ਜਾ ਰਹੀ ਆ। ਸੋ ਇਸੇ ਹੀ ਕੜੀ ਦੇ ਵਜੋਂ ਅੱਜ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਮਾਨ ਸਰਕਾਰ ਦੇ ਦੌਰਾਨ ਸਕੂਲਾਂ ਦੇ ਵਿੱਚ ਕੰਮ ਹੋਏ ਨੇ, ਬਿਲਡਿੰਗਾਂ ਬਣੀਆਂ ਨੇ, ਚਾਰ ਦੀਵਾਰੀਆਂ ਬਣੀਆਂ ਨੇ, ਟੋਇਲਟਸ ਬਣੇ ਨੇ, ਲੈਬੋਰਟਰੀਆਂ ਬਣੀਆਂ ਨੇ, ਉਹਨਾਂ ਦਾ ਜਿਹੜੇ ਅੱਜ ਸਾਰੇ ਪੰਜਾਬ ਦੇ ਵਿੱਚ ਉਦਘਾਟਨ ਕਰਕੇ ਅਤੇ ਜਿਹੜਾ ਬੱਚਿਆਂ ਨੂੰ, ਲੋਕਾਂ ਨੂੰ ਉਹ ਸਮਰਪਿਤ ਕੀਤੇ ਜਾ ਰਹੇ ਨੇ। ਸੋ ਅੱਜ ਪੰਜਾਬ ਹਲਕਾ ਤਰਨਤਾਰਨ ਦੇ ਵਿੱਚ ਵੀ ਇਸੇ ਤਰ੍ਹਾਂ ਪੰਜ ਸਕੂਲਾਂ ਦੇ ਵਿੱਚ ਮੈਂ ਜਾ ਕੇ ਆਇਆ ਵਾਂ। ਸਰਕਾਰੀ ਹਾਈ ਸਕੂਲ ਝਬਾਲ ਲੜਕਿਆਂ ਦਾ, ਸਰਕਾਰੀ ਐਲੀਮੈਂਟਰੀ ਸਕੂਲ ਲੜਕੇ ਝਬਾਲ, ਸਰਕਾਰੀ ਐਲੀਮੈਂਟਰੀ ਸਕੂਲ ਲੜਕੀਆਂ ਝਬਾਲ, ਸਰਕਾਰੀ ਹਾਈ ਸਕੂਲ ਬਘਿਆੜੀ ਅਤੇ ਹੁਣ ਜਿਹੜਾ ਵਾ ਲਾਸਟ ਦੇ ਉੱਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੰਡੀਵਿੰਡ ਪਹੁੰਚੇ ਆ, ਜਿੱਥੇ ਕਿ ਕਮਰਸ ਬਲੋਕ ਬੜੀ ਵਧੀਆ ਜਿਹੜਾ ਬਣਿਆ ਵਾ, ਚਾਰ ਦੀਵਾਰੀ ਜਿਹੜੀ ਆ ਉਹ ਕੀਤੀ ਗਈ ਆ, ਹੋਰ ਵੀ ਸਕੂਲ ਦੀ ਜਿਹੜੀ ਆ ਬੜੀ ਦਿੱਖ ਸੁਧਾਰੀ ਗਈ ਆ। ਅੱਜ ਉਹੀ ਅਧਿਆਪਕ ਨੇ, ਅੱਜ ਉਹੀ ਸਕੂਲ ਨੇ ਜਿਹੜੇ ਕਿ ਪਹਿਲੀਆਂ ਸਰਕਾਰਾਂ ਵੇਲੇ ਚੱਲਦੇ ਰਹੇ ਸੀ, ਪਰ ਅੱਜ ਜਿਹੜਾ ਵਾ ਉਹੀ ਟੀਚਰ ਵਧੀਆ ਤਰੀਕੇ ਦੇ ਨਾਲ ਪੜ੍ਹਾ ਰਹੇ ਨੇ, ਕਿਉਂਕਿ ਉੱਤੇ ਜਿਹੜਾ ਮੈਨੇਜਮੈਂਟ ਆ ਉਹ ਵਧੀਆ ਹੋ ਗਈ ਅਤੇ ਸਾਰੇ ਪ੍ਰਬੰਧ ਹੀ ਜਿਹੜੇ ਆ ਥੱਲੇ ਉਹ ਵਧੀਆ ਹੋ ਜਾਂਦੇ ਨੇ। ਸੋ ਮੈਂ ਆਸ ਕਰਦਾ ਵਾਂ ਕਿ ਲੋਕ ਵੀ ਜਿਹੜਾ ਵਾ ਸਰਕਾਰ ਦਾ ਇਸ ਗੱਲ ਦੇ ਵਿੱਚ ਸਹਿਯੋਗ ਦੇਣਗੇ ਤਾਂ ਕਿ ਆਪਾਂ ਹੈਲਥ ਅਤੇ ਐਜੂਕੇਸ਼ਨ ਨੂੰ ਪੰਜਾਬ ਦੇ ਵਿੱਚ ਹੋਰ ਬੜਾਵਾ ਦਈਏ, ਲੋਕਾਂ ਦੀ ਸਿਹਤ ਚੰਗੀ ਹੋਵੇ, ਲੋਕ ਚੰਗੇ ਸੂਝਵਾਨ ਹੋਣ ਅਤੇ ਪੰਜਾਬ ਤਰੱਕੀ ਦੀਆਂ ਲੀਹਾਂ 'ਤੇ ਤੁਰੇ। 1.5 ਕਰੋੜ ਦੇ ਲਗਭਗ ਖਰਚ ਆਇਆ ਜੀ। ਕਿਤੇ ਕਿਸੇ ਸਕੂਲ 'ਚ ਕਿੰਨਾ ਵਾ, ਕਿਸੇ 'ਚ ਕਿੰਨਾ ਵਾ, ਲਗਭਗ 1.5 ਕਰੋੜ ਦੇ ਲਗਭਗ ਖਰਚ ਆਇਆ।
ਜਿਹ 'ਚ ਲਗਭਗ ਜਿਸ ਤਰ੍ਹਾਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੀ ਹੈ ਕਿ 1.5 ਕਰੋੜ ਦੇ ਕਰੀਬ ਜਿਹੜਾ ਅਲੱਗ-ਅਲੱਗ ਆਈਟਮਸ 'ਤੇ ਖਰਚ ਕੀਤਾ ਗਿਆ। ਕਲਾਸਰੂਮ, ਚਾਰ ਦੀਵਾਰੀ, ਟੋਇਲਟਸ ਲੜਕਿਆਂ ਦੇ, ਲੜਕੀਆਂ ਦੇ, ਇਹ ਸਾਰਾ ਕੁਛ ਹੀ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਬਣਾਇਆ ਗਿਆ ਹੈ। ਅਤੇ ਮਾਨ ਸਾਹਿਬ ਦੀ ਸਰਕਾਰ ਤੋਂ ਬਾਅਦ ਇਹ ਜਿਹੜੇ ਖਰਚੇ ਹੋਏ ਨੇ, ਆਪਾਂ ਉਹੀ ਖਰਚੇ ਜਿਹੜੇ ਇਹ 'ਚ ਕਵਰ ਕੀਤੇ ਹੈ। ਉਹਨਾਂ ਦੇ ਉਦਘਾਟਨ ਜਿਹੜੇ ਆ ਇਹ ਲਗਾਤਾਰ ਚੱਲਦੇ ਰਹਿਣੇ ਆ ਜਿੱਥੇ ਜਿੱਥੇ ਕੰਮ ਹੋਇਆ ਹੋਇਆ। ਅਤੇ ਬੜਾ ਵਧੀਆ ਉਪਰਾਲਾ ਜੀ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਲਿਆ ਦਿੱਤੀ ਹੈ। ਨੋ ਡਾਊਟਸ ਕਿ ਪਹਿਲੇ ਵੀ ਸਕੂਲ ਚੱਲਦੇ ਸੀ, ਪਰ ਇਹਨਾਂ ਸਕੂਲਾਂ ਦੇ ਵਿੱਚ ਇਸ ਵਕਤ ਹੁਣ ਕੋਈ ਵੀ ਇਹੋ ਜਿਹਾ ਸਕੂਲ ਨਹੀਂ ਰਿਹਾ ਜਿੱਥੇ ਕਿ ਮਿਨੀਮਮ ਸਟਰਕਚਰ ਜਿਹੜਾ ਉਹ ਅਵੇਲੇਬਲ ਨਹੀਂ ਹੈਗਾ। ਦੇਖੋ, ਕਲਾਸਰੂਮ ਸਾਰੇ ਟੌਪ ਦੇ ਬਣ ਗਏ, ਲੈਬਸ ਸਾਰੀਆਂ ਟੌਪ ਦੀਆਂ ਬਣ ਗਈਆਂ, ਫਰਨੀਚਰ ਟੌਪ ਦਾ ਬਣ ਗਿਆ, ਪੀਣ ਵਾਲੇ ਪਾਣੀ ਦਾ, ਫਿਰ ਸਾਡੇ ਜਿਹੜੇ ਸੋਲਰ ਪ੍ਰੋਜੈਕਟ, ਮੇਨ ਗੱਲ ਹੈ ਸੋਲਰ ਬਿਜਲੀ ਦੀ ਜਿਹੜੀ ਸਾਡੀ ਪ੍ਰੋਬਲਮ ਆਉਂਦੀ ਸੀ, ਉਹਦੇ ਹੁਣ ਹਰ ਸਕੂਲ 'ਚ ਸੋਲਰ ਪ੍ਰੋਜੈਕਟ ਲਗਾਉਣ ਦੀ ਸਕੀਮ ਚੱਲ ਰਹੀ ਹੈ। ਕਾਫੀ ਸਕੂਲਾਂ 'ਚ ਲੱਗ ਚੁੱਕੇ ਹੈ ਅਤੇ ਹੁਣ ਪ੍ਰਪੋਜ਼ਲਾਂ ਸਾਰੇ ਸਕੂਲਾਂ ਦੀ ਗਈ ਹੋਈ ਹੈ, ਉਹ ਸਾਡੇ ਸਕੂਲਾਂ ਵਿੱਚ ਲੱਗਣਗੇ। ਉਸੇ ਤਰ੍ਹਾਂ ਸਾਡੇ ਸਕੂਲ ਆਫ ਐਮੀਨੈਂਸ ਬਣੇ ਹੈ, ਪੰਜ ਸਕੂਲ ਸਾਡੇ ਆਪਰੇਟ ਕਰ ਰਹੇ ਹੈ ਇਸ ਵਕਤ। ਸਕੂਲ ਆਫ ਹੈਪੀਨੈਸ ਜਿਹੜੇ ਕਿ ਚਾਰ ਦਾ ਕੰਸਟਰਕਸ਼ਨ ਵਰਕ ਚੱਲ ਰਿਹਾ ਅਤੇ ਅੱਠ ਦੀ ਪ੍ਰਪੋਜ਼ਲ ਗਈ ਹੋਈ ਹੈ ਤਰਨਤਾਰਨ ਦੇ ਵਿੱਚ, ਜਿਹੜੇ ਕਿ ਬਹੁਤ ਜਲਦੀ ਬਣ ਜਾਣਗੇ ਅਗਲੇ ਸਾਲ ਦੇ ਵਿੱਚ। ਅਤੇ ਇਹ ਸਿੱਖਿਆ ਕ੍ਰਾਂਤੀ ਦੀ ਨਿਸ਼ਾਨੀ ਹੈ।
ਸਕੂਲ ਤਾਂ ਅਪਗ੍ਰੇਡ ਹੋ ਗਏ ਆ, ਪਰ ਅਧਿਆਪਕਾਂ ਦੀ ਕਮੀ ਬੜੀ ਵੱਡੀ ਮੁਸ਼ਕਲ ਸੀ, ਉਹ ਅਜੇ ਤੱਕ ਪੂਰੀ ਹੋਈ ਕਿ ਨਹੀਂ ਹੋਈ?
ਅਧਿਆਪਕਾਂ ਦੀ ਕਮੀ ਕੁਛ ਹੱਦ ਤੱਕ ਹੈਗੀ ਹੈ, ਪਰ ਮਾਨ ਸਰਕਾਰ ਨੇ ਤੁਹਾਨੂੰ ਪਤਾ ਕਿ ਹੁਣ ਜਿਹੜੇ ETT ਨੂੰ ਆਰਡਰ ਦਿੱਤੇ ਆ, ਹੁਣੇ ਹੁਣੇ ਅਸੀਂ ਜੁਆਇਨ ਕੀਤੇ ਆ। ਔਰ ਮਜ਼ੇਦਾਰ ਗੱਲ ਇਹ ਹੈਗੀ ਕਿ ਉਹ ਟੀਚਰ ਜਿਹੜੇ ਆ ਕੁਛ ਹੋਰ ਡਿਪਾਰਟਮੈਂਟ 'ਚ ਵੀ ਸਿਲੈਕਟ ਹੋਏ ਆ ਅਤੇ ਹੁਣ ਦੁਬਾਰਾ ਫਿਰ ਭਰਤੀ ਹੋਏਗੀ।
ਕਿਉਂਕਿ ਥੋੜ੍ਹਾ ਗੈਪ ਪੈ ਗਿਆ ਸੀ ਤੇ ਉਹ ਕੁਛ ਮਾਸਟਰ ਕੈਡਰ 'ਚ ਚਲੇ ਗਏ ਨਾ, ਕੁਛ ETT cadre 'ਚ, ਤੇ ਉਹ ਜਿਹੜੀ ਭਰਤੀ ਲਗਾਤਾਰ ਮੈਰਿਟ ਜਿਹੜੀ ਅਪਲਿਫਟ ਹੁੰਦੀ ਜਾਣੀ ਹੈ ਤੇ ਉਹ ਸਾਰੀ ਭਰਤੀ ਜਿਹੜੀ ਉਹ ਸਰਕਾਰ ਕਰ ਰਹੀ ਹੈ।
3 ਸਾਲਾਂ ਵਿੱਚ ਜਿਹੜੀ ਆ ਬੱਚਿਆਂ ਦੀ ਗਿਣਤੀ ਸਕੂਲਾਂ ਵਿੱਚ, ਸਰਕਾਰੀ ਸਕੂਲਾਂ 'ਚ ਵਧੀ ਆ ਕਿ ਜਾਂ ਘਟੀ ਆ?
ਦੇਖੋ, ਐਵਰੇਜ ਹੈਗੀ ਹੈ, ਮਤਲਬ ਬਹੁਤੀ ਜ਼ਿਆਦਾ ਤਾਂ ਨਹੀਂ ਵਧੀ, ਪਰ ਜਿਸ ਹਿਸਾਬ ਦੇ ਨਾਲ ਗਰੋਥ ਚੱਲ ਰਹੀ ਹੈ, ਮਾਨ ਸਾਹਿਬ ਨੇ।
ਉਦਘਾਟਨ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ ਇਹਨਾਂ ਸਕੂਲਾਂ ਨੂੰ ਜਿਹੜਾ ਅਪਡੇਟ ਕੀਤਾ ਗਿਆ ਇਹਦੇ ਬਾਰੇ?
ਵੇਖੋ ਜੀ, ਅਸੀਂ ਬਲਾਕ ਨੋਡਲ ਅਫਸਰ ਦਾ ਕੰਮ ਕਰ ਰਹੇ ਹਾਂ ਇੱਥੇ ਗੰਡੀਵਿੰਡ ਬਲਾਕ ਦੇ ਵਿੱਚ। ਲਗਭਗ 77 ਸਕੂਲ ਸਾਰੇ, ਉਹਨਾਂ ਦਾ ਪ੍ਰਬੰਧ ਅਸੀਂ ਵੇਖ ਰਹੇ ਹਾਂ। ਅੱਜ ਉਹਨਾਂ ਵਿੱਚੋਂ ਪੰਜਾਂ ਸਕੂਲਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਕੁਝ ਕਮਰੇ ਜਾਂ ਟੋਇਲਟਸ ਜਾਂ ਉਹਨਾਂ ਦੀਆਂ ਲੈਬਸ ਦਿੱਤੀਆਂ ਸੀ, ਉਹਨਾਂ ਦਾ ਉਦਘਾਟਨ ਜਿਹੜਾ ਮਾਣਯੋਗ MLA ਸਾਹਿਬ ਵੱਲੋਂ ਅੱਜ ਕੀਤਾ ਗਿਆ ਜੀ।
ਤੇ ਕਿੰਨੀ ਕੁ ਕੋਸਟ ਆਈ ਇਹਨਾਂ ਜਿਹੜਾ ਪੰਜਾਂ ਸਕੂਲਾਂ ਨੂੰ ਅਪਡੇਟ ਕਰਨ ਦੇ ਵਿੱਚ ਜੀ?
ਵੇਖੋ ਜੀ, ਅੱਜ ਦੋ ਐਲੀਮੈਂਟਰੀ ਸਕੂਲ ਸੀ, ਇਹਦੇ ਵਿੱਚ ਇੱਕ ਹਾਈ ਸਕੂਲ ਸੀ, ਇੱਕ ਹਾਈ ਸਕੂਲ ਝਬਾਲ ਮੁੰਡੇ ਸੀ ਅਤੇ ਨਾਲ ਇੱਕ ਸੀਨੀਅਰ ਸੈਕੰਡਰੀ ਸਕੂਲ ਸੀ। ਇਹ ਲਗਭਗ ਇਹਨਾਂ ਦੀ ਕੋਸਟ ਜਿਹੜੀ ਆ ਉਹ 1.5 ਕਰੋੜ ਰੁਪਈਆ ਆਈ ਆ, ਜਿਹੜਾ ਕਿ ਇਹਨਾਂ ਦਾ ਇਨਫਰਾਸਟਰਕਚਰ ਜਿਹੜਾ ਉਹ ਸੋਧਿਆ ਗਿਆ ਜੀ।
ਕੀ ਕੀ ਡਿਵੈਲਪਮੈਂਟ ਦੇ ਵਿੱਚ ਇਹਦੇ 'ਚ ਕੀਤੇ ਗਏ ਕੰਮ ਜਿਹੜੇ ਆ?
ਡਿਵੈਲਪਮੈਂਟ ਦੇ ਵਿੱਚ ਇਹਨਾਂ ਦੇ ਵਿੱਚ ਇਹਨਾਂ ਨੂੰ ਸਮਾਰਟ ਕਲਾਸਰੂਮਸ ਦਿੱਤੇ ਗਏ, ਇਹਨਾਂ ਨੂੰ ਟੋਇਲਟਸ ਦਿੱਤੇ ਗਏ ਆ, ਇਹਨਾਂ ਨੂੰ ਲੈਬਸ ਦਿੱਤੀਆਂ ਗਈਆਂ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੰਡੀਵਿੰਡ ਵਿਖੇ ਇੱਕ ਚਾਰ ਦੀਵਾਰੀ ਦਿੱਤੀ ਗਈ।
ਸਕੂਲਾਂ ਦੀ ਬਿਲਡਿੰਗ ਨੂੰ ਤਾਂ ਅਪਡੇਟ ਕਰਤਾ ਵਾ, ਪਰ ਇੱਕ ਅਧਿਆਪਕਾਂ ਦੀ ਕਮੀ ਸਕੂਲਾਂ ਦੇ ਵਿੱਚ ਬੜੀ ਜ਼ਿਆਦਾ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ ਕਿ ਮਾਨ ਸਰਕਾਰ ਇਸ ਚੀਜ਼ ਵੱਲ ਕਿਉਂ ਨਹੀਂ ਧਿਆਨ ਦੇ ਰਹੀ?
ਵੇਖੋ ਜੀ, ਮੈਂ ਇਸ ਗੱਲ ਦਾ ਕਿਤੇ ਨਾ ਕਿਤੇ ਖੰਡਨ ਵੀ ਕਰਦਾ ਕਿ ਸਕੂਲਾਂ ਦੇ ਵਿੱਚ ਹੁਣ ਅਧਿਆਪਕਾਂ ਦੀ ਓਨੀ ਘਾਟ ਨਹੀਂ ਰਹੀ ਜਿੰਨੀ ਕਿ ਪਹਿਲਾਂ ਸੀਗੀ। ਅਸੀਂ ਬਾਰਡਰ ਬੈਲਟ ਦੇ ਉੱਤੇ ਬੈਠੇ ਹਾਂ ਅਤੇ ਜਦੋਂ ਵੀ ਅਸੀਂ ਸਕੂਲਾਂ ਦੇ ਵਿੱਚ ਇਹਨਾਂ 'ਚ ਵਿਜਿਟ ਕਰਦੇ ਹਾਂ, 77 ਸਕੂਲ ਸਾਡੇ ਅੰਡਰ ਆ, ਅਤੇ ਸਾਨੂੰ ਕੋਈ ਬਹੁਤਾ ਲੱਗਦਾ ਨਹੀਂ ਆ ਕਿ ਇਹਨਾਂ ਦੇ ਵਿੱਚ ਘਾਟ ਆ। ਬੱਚਿਆਂ ਦੇ ਹਿਸਾਬ ਨਾਲ ਸਾਡੇ ਇਹ ਸਕੂਲ ਜਿਹੜੇ ਆ ਉਹ ਬਖੂਬੀ ਜਿਹੜਾ ਉਹ ਚੱਲ ਰਹੇ ਆ।
ਕੀ ਲੱਗਦਾ ਵਾ ਕਿ ਲੋਕਾਂ ਦਾ ਰੁਝਾਨ ਸਰਕਾਰੀ ਸਕੂਲਾਂ ਵੱਲ ਵਧਿਆ ਵਾ ਕਿ ਜਾਂ ਘਟਿਆ ਵਾ, ਕਿ ਅਜੇ ਵੀ ਜਾਂ ਪ੍ਰਾਈਵੇਟ ਸਕੂਲਾਂ ਦੀ ਅਜੇ ਵੀ ਲੁੱਟ ਇਸੇ ਤਰ੍ਹਾਂ ਹੀ ਚੱਲਦੀ ਪਈ ਆ ਜੀ?
ਵੇਖੋ ਜੀ, ਮੈਂ ਸਮਝਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਲੋਕਾਂ ਦਾ ਰੁਝਾਨ ਜਿਹੜਾ ਉਹ ਵੱਧ ਗਿਆ। ਆਮ ਮੁਲਾਜ਼ਮ ਦਾ ਵੀ ਜਿਹੜਾ ਬੱਚਾ ਉਹ ਵੀ ਸਰਕਾਰੀ ਸਕੂਲ ਵੱਲ ਅੱਜ ਮੂੰਹ ਕਰ ਰਿਹਾ, ਕਿਉਂਕਿ ਜੇ ਕੰਪੇਅਰ ਕਰਦੇ ਹਾਂ ਤਾਂ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟਰਕਚਰ, ਅਧਿਆਪਕ ਉਹ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਨਾ ਕਿਤੇ ਜਿਹੜੇ ਆ ਉਹ ਵੱਧ ਆ ਜੀ।
ਠੀਕ, thank you.